ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ।
ਦੇਖਿਓ ਸਰ।
ਹਾਂਜੀ, ਆਹ ਸਾਹਮਣੇ ਵੇਖਿਓ ਸਰ।
ਇਸ ਤਰ੍ਹਾਂ ਨਾ ਜੀ। ਠੀਕ ਹੈ ਜੀ।
ਠੀਕ ਹੈ।
ਅੱਜ ਜਿੱਤ ਪ੍ਰਾਪਤ ਕਰਕੇ ਅੱਜ ਤੁਸੀਂ ਆਫਿਸ ਆਏ ਤੇ ਕੀ ਮਹਿਸੂਸ ਹੋ ਰਿਹਾ?
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਵੱਡਿਆਂ ਦੇ ਆਸ਼ੀਰਵਾਦ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ ਹੈ ਤੇ ਇਹ ਇੱਕ ਐਗਜ਼ੈਕਟਿਵ ਮੈਂਬਰ ਦੀ ਜਿੱਤ ਨਹੀਂ ਹੈ, ਇਹ ਪੂਰੇ ਬਾਰ ਐਸੋਸੀਏਸ਼ਨ ਦੀ ਜਿੱਤ ਹੈ। ਅਸੀਂ ਹੁਣ ਵੱਧ ਚੜ੍ਹ ਕੇ ਅੱਛੇ ਕੰਮ ਕਰਕੇ ਅੱਗੇ ਹੋਰ ਆਵਾਂਗੇ।
ਪਹਿਲਾਂ ਵੀ ਇਲੈਕਸ਼ਨ ਲੜੇ ਸੀਗੇ?
ਹਾਂਜੀ, ਮੈਂ ਪਹਿਲਾਂ ਵੀ ਲੜੇ ਸੀ, ਲੇਕਿਨ ਮੈਂ ਦੋ ਵਾਰੀ ਹਾਰ ਗਈ ਸੀ। ਇਸ ਲਈ ਹਾਰਨ ਦੇ ਬਾਅਦ ਜਿੱਤ ਦਾ ਮਜ਼ਾ ਹੋਰ ਹੀ ਜ਼ਿਆਦਾ ਹੈ।
ਤੇ ਜਿੱਤਣ ਤੋਂ ਬਾਅਦ ਤੁਸੀਂ ਕੀ ਕੰਮ ਕਰੋਗੇ ਪਹਿਲੇ?
ਆਪਣੇ ਜੂਨੀਅਰਸ ਵਾਸਤੇ ਚੈਂਬਰਸ ਦਾ ਕਰਾਂਗੇ, ਹੋਰ ਵੀ ਜੋ ਵੀ ਹੋਏਗਾ, ਜਿਨ੍ਹਾਂ ਦੀ ਜੋ ਪ੍ਰੋਬਲਮਸ ਹੋਏਗੀਆਂ, ਅਸੀਂ ਉਹ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ।
ਸਾਰੇ ਬਾਰ ਦੇ ਮੈਂਬਰਾਂ ਨੇ ਮੈਨੂੰ ਵਾਈਸ ਪ੍ਰਧਾਨ ਲਈ ਚੁਣਿਆ ਤੇ ਮੈਂ ਸਾਰੇ ਮੈਂਬਰਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਤੇ ਮੈਂ ਸਾਰੇ ਮੈਂਬਰਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜੋ ਵਿਸ਼ਵਾਸ ਕਰਕੇ ਉਹਨਾਂ ਨੇ ਮੈਨੂੰ ਉਪ ਪ੍ਰਧਾਨ ਬਣਾਇਆ ਆ, ਮੈਂ ਉਸ ਉਮੀਦਾਂ 'ਤੇ ਖਰਾ ਉਤਰਾਂਗਾ ਤੇ ਵੱਧ ਤੋਂ ਵੱਧ ਮੈਂਬਰਾਂ ਦੀ ਸੇਵਾ ਕਰਾਂਗਾ ਤੇ 24 ਘੰਟੇ ਅਵੇਲੇਬਲ ਰਵਾਂਗਾ ਮੈਂਬਰਾਂ ਲਈ।
ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ?
ਯੂਥ ਨੂੰ ਮੈਸੇਜ ਦੇਣਾ ਚਾਹਾਂਗਾ ਕਿ ਅਸੀਂ ਸਭ ਤੋਂ ਪਹਿਲਾਂ ਤਾਂ ਇੱਥੇ ਅਸੀਂ ਲਾਇਬ੍ਰੇਰੀ ਜਿਹੜੀ ਹੈਗੀ ਆ, ਉਹ ਮੇਨਟੇਨ ਕਰਨ ਜਾ ਰਹੇ ਹਾਂ ਜਿਹੜੇ ਨਵੇਂ ਬੱਚੇ ਆ ਰਹੇ ਨੇ ਉਹਨਾਂ ਲਈ, ਤੇ ਨਾਲ ਅਸੀਂ ਉਹਨਾਂ ਨੂੰ ਕਹਾਂਗੇ ਕਿ ਮਨ ਲਾ ਕੇ ਮਿਹਨਤ ਕਰੋ ਤੇ ਹੋਰ ਵੀ ਓਪਰਚੁਨਿਟੀਆਂ ਆਪਾਂ ਜਿਹੜੀਆਂ ਹੈਗੀਆਂ ਯੂਥ ਲਈ ਲੈ ਕੇ ਆਵਾਂਗੇ ਇੱਥੇ।
ਜਿਸ ਤਰ੍ਹਾਂ ਕੰਪਿਊਟਰਸ ਲਗਾਏ ਗਏ ਸੀਗੇ, ਉਹਨਾਂ ਕੰਪਿਊਟਰਸ ਵਾਸਤੇ ਵੀ ਜਿਹੜਾ ਵਾ ਮਤਲਬ ਕਿਸ ਤਰ੍ਹਾਂ ਮੇਨਟੇਨਸ ਉਹਨਾਂ ਨੂੰ ਕੀਤਾ ਜਾਏਗਾ, ਕਿ ਹੋਰ ਵੀ ਨਵੇਂ ਕੰਪਿਊਟਰ ਜਿਹੜੇ ਇਜਾਦ ਕੀਤੇ ਜਾਣਗੇ?
ਹਾਂਜੀ, ਉਹ ਵੀ ਕਰਾਂਗੇ, ਹੋਰ ਵੀ ਕਰਾਂਗੇ ਲਾਇਬ੍ਰੇਰੀ ਦੇ ਵਿੱਚ। ਈਵਨ ਕਿ ਜਿਹੜੀਆਂ ਹੈਗੀਆਂ ਲਾ ਫਾਈਂਡਰ ਕੀਜ਼ ਵੀ ਹੋਰ ਲੈ ਕੇ ਆਪਾਂ ਇੱਥੇ ਆਵਾਂਗੇ।
ਠੀਕ।
ਚਾਹਾਂਗਾ ਕਿ ਜਿਹੜੇ ਵੋਟਰਸ ਨੇ ਸਾਨੂੰ ਮੌਕਾ ਦਿੱਤਾ ਵਾ ਕੰਮ ਕਰਨ ਦਾ, ਇਸ ਸਾਲ ਉਹਨਾਂ ਨੂੰ ਕੰਮ ਕਰਕੇ ਵਿਖਾਵਾਂਗੇ। ਸਿਰਫ ਸਾਡੀਆਂ ਗੱਲਾਂ ਨਹੀਂ ਹੋਣਗੀਆਂ, ਅਸੀਂ ਚੰਗੇ ਕੰਮ ਕਰਕੇ ਦੱਸਾਂਗੇ ਕਿ ਸਾਡੀ ਬਾਡੀ ਵਿੱਚ ਦੇਖ ਲਓ, ਸਾਰੇ ਯੰਗਸਟਰਸ ਆ। It's mixture of youth and seniors. ਸਾਡੇ ਚਾਰ ਮੈਂਬਰਸ ਵੀ ਇਲੈਕਟ ਹੋਏ ਨੇ ਜਿਨ੍ਹਾਂ ਦੇ 20 ਸਾਲ ਤੋਂ ਉੱਪਰ ਪ੍ਰੈਕਟਿਸ ਸੀ। ਉਹਨਾਂ ਦਾ ਵੀ ਆਪਾਂ ਐਕਸਪੀਰੀਅੰਸ ਕਾਊਂਟ ਕਰਕੇ, ਬਾਕੀ ਤੁਸੀਂ ਮੇਰੇ ਯੂਥ ਵੇਖਿਆ ਵਾ, ਇਹ ਸਾਰਿਆਂ ਨੂੰ ਡਿਊਟੀਆਂ ਲਾ ਕੇ ਹਰ ਟਾਈਮ ਅਸੀਂ ਕੰਮ ਕਰਾਂਗੇ। ਨਾਲੇ ਇੱਕ ਹੋਰ ਮੈਂ ਕਹਿਣਾ ਚਾਹੁੰਦਾ ਵਾਂ, ਆਪਾਂ ਇੱਕ ਪਾਰਟੀਕੂਲਰ ਬੰਦਾ ਨਹੀਂ ਗਾ, ਅਸੀਂ ਸਾਰੇ ਬੰਦੇ ਐਜ਼ ਅ ਟੀਮ ਕੰਮ ਕਰਾਂਗੇ। ਸਾਡੀ 18 ਮੈਂਬਰੀ ਕਮੇਟੀ ਆ। 18 ਮੈਂਬਰੀ ਕਮੇਟੀ 'ਚ ਜਿੰਨੇ ਜਿੰਨੇ ਬੰਦੇ ਬੈਠੇ ਆ, ਇਹ ਸਾਰੇ ਅਵੇਲੇਬਲ ਨੇ। ਇਹ ਅਗਰ ਕੋਈ ਨਹੀਂ ਮਿਲਦਾ, ਇਹ ਨਹੀਂ ਹੋਏਗਾ, ਸਾਰੇ ਹੀ ਅਸੀਂ ਇਕੱਠੇ ਹੈਗੇ ਆ, ਅਸੀਂ ਇਕੱਠੇ ਮਿਲ ਕੇ ਕੰਮ ਕਰਨਾ ਵਾ, ਠੀਕ ਹੈ? Nobody is individual. ਅਸੀਂ ਸਾਰਿਆਂ ਨੂੰ ਇਕੱਠੇ ਲੈ ਕੇ ਕੰਮ ਕਰਾਂਗੇ ਇਸ ਸਾਲ। ਮੇਰੀ ਇੱਕ ਹੋਰ ਰਿਕੁਐਸਟ ਹੈ ਮੀਡੀਆ ਨੂੰ ਹਾਲੇ ਤੇ ਸਾਡਾ ਪਹਿਲਾ ਦਿਨ ਹੈਗਾ ਵਾ, ਅਸੀਂ ਹੁਣ ਆਪਣੀ ਕਮੇਟੀ ਬਿਠਾਵਾਂਗੇ। ਉਸ ਤੋਂ ਬਾਅਦ ਜਿੰਨੀਆਂ ਵੀ ਮੁਸ਼ਕਲਾਂ ਆ ਰਹੀਆਂ ਵਾ, ਉਹਨੂੰ ਜਲਦੀ ਤੋਂ ਜਲਦੀ ਜੋ ਜੋ ਸਾਨੂੰ ਆਏਗਾ ਕੰਪਲੇਂਟ ਜਾਂ ਕੋਈ ਵੀ ਜਿਵੇਂ ਸੁਜੈਸ਼ਨ ਲੈ ਕੇ ਕਰਾਂਗੇ, ਕਿਉਂਕਿ ਇਹ ਮੇਰੀ ਇਕੱਲੇ ਦੀ ਨਹੀਂ ਗੀ, ਇਹ ਸਾਰੇ ਹੀ ਵਕੀਲ ਭਾਈਚਾਰੇ ਦੀ ਜੋ ਵੀ ਕੰਪਲੇਂਟ ਹੋਏਗੀ, ਇੱਕ ਯੂਨਾਈਟ ਹੋ ਕੇ ਆਪਾਂ ਖਤਮ ਕਰਨੀ ਆ। ਇੱਕ ਸੁਜੈਸ਼ਨ ਬਾਕਸ ਵੀ ਬਾਹਰ ਲਗਾਵਾਂਗੇ, ਉੱਥੇ ਜੋ ਵੀ ਸੁਜੈਸ਼ਨ ਦੇ ਸਕਦਾ ਸਾਨੂੰ, ਉਹ ਸਾਨੂੰ ਦਵੇ, ਉਹ ਜਲਦ ਤੋਂ ਜਲਦ ਰਿਮੂਵ ਕਰਾਂਗੇ। ਠੀਕ ਹੈ, ਜੋ ਵੀ ਪਰੇਸ਼ਾਨੀ ਹੈ ਉਹ ਵੀ ਠੀਕ ਕਰਾਂਗੇ। Thank you so much ਜੀ।
2025-26 ਦੀ ਜਿਹੜੀ ਇਹ ਚੋਣ ਹੋਈ ਹੈ ਜੀ, ਕੀ ਕਹਿਣਾ ਚਾਹੋਗੇ? ਬਾਰ ਦੇ ਵਿੱਚ ਤੁਸੀਂ ਪ੍ਰਧਾਨ ਬਣੇ ਹੋ, ਪਹਿਲੀ ਵਾਰ ਜਿਹੜਾ ਪ੍ਰਧਾਨ ਬਣੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਅਕਾਲ ਪੁਰਖ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਕਰਦਾ ਵਾਂ। ਦੂਜੇ ਨੰਬਰ 'ਤੇ ਮੈਂ ਅੰਮ੍ਰਿਤਸਰ ਦੇ ਜਿਹੜੇ ਬਾਰ ਦੇ ਵੋਟਰਸ ਹੈਗੇ, ਚਾਹੇ ਉਹ ਸੀਨੀਅਰ ਆ, ਚਾਹੇ ਉਹ ਜੂਨੀਅਰ ਆ, ਚਾਹੇ ਉਹ ਮੇਰੇ ਏਜ ਦੇ ਹੈਗੇ, ਚਾਹੇ ਉਹ ਲੇਡੀ ਵੋਟਰਸ ਹੈਗੇ, ਮੈਂ ਸਾਰਿਆਂ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਨੇ ਸਾਨੂੰ ਅਤੇ ਸਾਡੀ ਟੀਮ ਨੂੰ ਇਤਿਹਾਸਕ ਜਿੱਤ ਦਵਾਈ ਆ। ਮੈਂ ਸਾਰਿਆਂ ਨੂੰ ਇੱਕ ਰਿਕੁਐਸਟ ਕਰਦਾ ਵੀ ਸਾਡੇ 'ਤੇ ਵਿਸ਼ਵਾਸ ਰੱਖੋ, ਅਸੀਂ ਬਿਲਕੁਲ ਆਪਣਾ ਜਿਹੜਾ ਸਾਡਾ ਵਿਜ਼ਨ ਹੈਗਾ ਉਹ ਗਰਾਊਂਡ ਦੇ ਉੱਤੇ ਬਹੁਤ ਜਲਦੀ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ। ਐਗਜ਼ੈਕਟਿਵ ਦੀ ਮੀਟਿੰਗ ਕਰਕੇ ਡਿਸਾਈਡ ਕਰਾਂਗੇ ਵੀ ਪਹਿਲ ਦੇ ਆਧਾਰ 'ਤੇ ਕਿਹੜੇ ਕਿਹੜੇ ਕੰਮ ਕਰਨੇ ਆ।
ਜੇਕਰ ਗੱਲ ਕਰੀਏ ਤਾਂ ਕਾਫੀ ਲੰਬੇ ਸਮੇਂ ਤੋਂ ਜਿਹੜਾ ਇੱਕ ਮੁੱਦਾ ਚੱਲਦਾ ਆ ਰਿਹਾ ਜੀ ਬਾਰ ਦੇ ਵਿੱਚ ਪਾਰਕਿੰਗ ਦਾ ਮੁੱਦਾ।
ਹੂੰ ਹੂੰ
ਉਸ ਤੋਂ ਬਾਅਦ ਸੈਕੰਡਲੀ ਆ ਜਾਂਦਾ ਜੀ ਜਿਹੜੇ ਨਵੇਂ ਲੀਗਲ ਆਉਂਦੇ ਨੇ, ਬੱਚੇ ਆਉਂਦੇ ਨੇ, ਉਹਨਾਂ ਵਾਸਤੇ ਜਿਹੜੇ ਚੈਂਬਰਸ ਦੀ ਸਮੱਸਿਆ ਸਭ ਤੋਂ ਵੱਡੀ ਹੈ।
ਵੇਖੋ, ਪਾਰਕਿੰਗ ਦਾ ਮੁੱਦਾ ਤਾਂ ਬਹੁਤ ਪੁਰਾਣੇ ਸਮੇਂ ਤੋਂ ਚੱਲਿਆ ਆ ਰਿਹਾ ਵਾ। ਉਹਦੇ ਵਾਸਤੇ ਅਸੀਂ ਡਿਸਾਈਡ ਕਰਾਂਗੇ ਵੀ ਜਿਹੜੀ ਇਹਨਾਂ ਦੀ ਟਰੈਫਿਕ ਮੈਨੇਜਮੈਂਟ ਹੈਗੀ ਉਹ ਕੀ ਹੈਗੀ ਆ। ਡੀਸੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ ਮੀਟਿੰਗ ਕਰਾਂਗੇ, ਕਮਿਸ਼ਨਰ ਸਾਹਿਬ ਨਾਲ, ਉਹਨਾਂ ਨੂੰ ਪੁੱਛਾਂਗੇ ਵੀ ਕਿੱਥੇ ਅਵੇਲੇਬਲ ਹੈਗੀ ਹੈ ਅਤੇ ਕਿੱਦਾਂ ਸਾਨੂੰ ਮਸਲਾ ਹੱਲ ਕਰ ਸਕਦੇ ਆ। ਜਿਹੜਾ ਚੈਂਬਰਸ ਦਾ ਮਸਲਾ ਹੈਗਾ ਵਾ, ਚੈਂਬਰਸ ਦਾ ਸਾਡਾ ਜੁਡੀਸ਼ੀਅਲ ਕੰਪਲੈਕਸ ਅਤੇ ਚੈਂਬਰ ਕੰਪਲੈਕਸ ਇਕੱਠਾ ਹੀ ਬਣਨਾ, ਉਹਦੀਆਂ ਮੀਟਿੰਗਾਂ ਆਲਰੇਡੀ ਚੱਲ ਰਹੀਆਂ ਨੇ ਡੀਸੀ ਸਾਹਿਬ ਨਾਲ ਅਤੇ ਆਨਰੇਬਲ ਹਾਈ ਇੰਸਪੈਕਟਿੰਗ ਜੱਜ ਨਾਲ, ਬਿਲਡਿੰਗ ਕਮੇਟੀ ਨਾਲ। ਉਹ ਦੇਖਦੇ ਆ ਫਾਈਲ ਕਿੱਥੇ ਹੈਗੀ ਹੈ, ਕਿਹੜੀ ਸਟੇਜ 'ਤੇ ਹੈਗੀ ਆ। ਜਲਦੀ ਉਹਦੇ ਬਾਰੇ ਵੀ ਤੁਹਾਨੂੰ ਦੱਸਿਆ ਜਾਏਗਾ ਸਰ।
ਇੱਕ ਪਿੱਛੇ ਜੇ ਥੋੜ੍ਹੇ ਥੋੜ੍ਹੇ ਸਮਾਂ ਪਹਿਲੇ ਇੱਕ ਬਿਜਲੀ ਦਾ ਵੀ ਬੜਾ ਮੁੱਦਾ ਜਿਹਾ ਉੱਠਿਆ ਸੀਗਾ ਕਿ ਬਿਜਲੀ ਵੀ ਕਿਸੇ ਵੇਲੇ ਚਲੀ ਜਾਂਦੀ ਹੈ, ਤੇ ਉਹਦੇ ਲਈ ਵੀ ਕੀ ਪ੍ਰਬੰਧ ਕੀਤੇ ਜਾਣਗੇ?
ਬਿਜਲੀ ਬਾਰੇ ਡਿਸਾਈਡ ਕਰਾਂਗੇ ਜੀ। ਇਹਦੇ ਵਿੱਚ ਆਪਾਂ ਬਿਜਲੀ ਮੰਤਰੀ ਨੂੰ ਮਿਲ ਕੇ ਵੀ ਜੇ ਸਾਨੂੰ ਹੌਟਲਾਈਨ ਦੇ ਸਕਣ ਉਹ ਕੋਰਟ ਕੰਪਲੈਕਸ ਨੂੰ, ਜੁਡੀਸ਼ੀਅਲ ਕੰਪਲੈਕਸ ਨੂੰ ਤਾਂ ਹੈਗੀ ਆ, ਜੇ ਕੋਰਟ ਕੰਪਲੈਕਸ ਦੇ ਵਿੱਚ ਵੀ ਹੌਟਲਾਈਨ ਪ੍ਰੋਵਾਈਡ ਕਰ ਸਕਦੇ, ਉਹਦੇ ਬਾਰੇ ਵੀ ਉਹਨੂੰ ਜਾ ਕੇ ਮਿਲਾਂਗੇ, ਮੀਟਿੰਗ ਕਰਾਂਗੇ ਉਹਨਾਂ ਨਾਲ।
ਸਰ, ਮੈਂਬਰਸ ਨੇ ਵੋਟ ਪਾਈ ਹੈ, ਕੀ ਮੈਸੇਜ ਦੇਣਾ ਚਾਹੋਗੇ?
ਮੈਂਬਰਸ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਹੀ ਸੋਚ ਸਮਝ ਕੇ ਸਾਰੀਆਂ ਚੀਜ਼ਾਂ ਨੂੰ ਨਕਾਰਦੇ ਹੋਏ, ਨੈਗੇਟਿਵ ਕੰਪੇਨ ਨੂੰ ਨਕਾਰਦੇ ਹੋਏ ਸਾਨੂੰ ਵੋਟਾਂ ਪਾਈਆਂ, ਯੰਗ ਟੀਮ ਦਿੱਤੀ ਆ। ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਅਸੀਂ ਉਹਨਾਂ ਦੀਆਂ ਉਮੀਦਾਂ ਤੇ ਆਸਾਂ 'ਤੇ ਖਰੇ ਉਤਰਾਂਗੇ।
ਸਰ, ਆਪਣਾ ਸ਼ੁਭ ਨਾਮ?
Gagan Bhatia advocate, senior executive member ਦੀ ਪੋਸਟ 'ਤੇ ਮੈਂ ਚੁਣਿਆ ਗਿਆ, ਅਨਅਪੋਜ਼ਡ, ਯੂਨੈਨਿਮਸਲੀ।
ਜਿਹੜੇ ਇਲੈਕਸ਼ਨ ਹੋਏ ਆ, ਉਹਦੇ ਸੰਬੰਧ ਦੇ ਵਿੱਚ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਦੇਖੋ, ਇਲੈਕਸ਼ਨ ਜਿਹੜੇ ਨੇ, ਸਾਡੀ ਆਰਓ ਟੀਮ ਸੀ ਔਰ ਰਾਜੀਵ ਜੋਸ਼ੀ ਜੀ ਦੇ ਨੇਤਰਤਵ ਵਿੱਚ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਬੜੇ ਹੀ ਇੰਪਾਰਸ਼ੀਅਲ ਇਲੈਕਸ਼ਨ ਕਰਵਾਏ ਔਰ ਬੜੇ ਹੀ ਵਧੀਆ ਤਰੀਕੇ ਦੇ ਨਾਲ ਇਲੈਕਸ਼ਨ ਬਿਨਾਂ ਕਿਸੇ ਲੜਾਈ ਝਗੜੇ ਤੇ ਪੀਸਫੁਲੀ ਜਿਹੜੇ ਐਟਮੋਸਫੇਅਰ 'ਚ ਆਪਣਾ ਹੋਏ। ਔਰ ਹਰ ਵਾਰੀ ਜਿਹੜੇ ਨੇ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਇਲੈਕਸ਼ਨ ਜਿਹੜੇ ਨੇ ਇੱਕ ਮਿਸਾਲ ਹੁੰਦੀ ਹੈ ਵੀ ਆਪਣਾ ਬਿਨਾਂ ਲੜਾਈ ਝਗੜੇ ਤੋਂ ਪੀਸਫੁਲ ਐਟਮੋਸਫੇਅਰ 'ਚ ਇਲੈਕਸ਼ਨ ਹੁੰਦੇ ਨੇ ਔਰ ਬੜੇ ਇੰਪਾਰਸ਼ੀਅਲ ਹੁੰਦੇ ਨੇ, ਬੜਾ ਓਨੈਸਟਲੀ ਇਲੈਕਸ਼ਨ ਹੁੰਦੇ ਨੇ, ਟਰਾਂਸਪੇਰੈਂਟ ਇਲੈਕਸ਼ਨ ਹੁੰਦੇ ਨੇ।
ਇਸ ਵਾਰ ਜਿਹੜਾ ਮੌਕਾ ਯੂਥ ਨੂੰ ਜ਼ਿਆਦਾ ਮਿਲਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਯੂਥ ਬੜਾ ਹੀ ਆਪਣਾ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਔਰ ਯੂਥ ਦੀ ਗਿਣਤੀ ਵੀ ਇੱਥੇ ਆਪਣਾ ਅੰਮ੍ਰਿਤਸਰ ਬਾਰ ਐਸੋਸੀਏਸ਼ਨ 'ਚ ਕਾਫੀ ਵੱਧ ਚੁੱਕੀ ਹੈ। ਸਾਡੇ ਟਾਈਮ 'ਤੇ ਜਿਹੜਾ ਅਸੀਂ ਜੇ 1995-96 ਦੀ ਗੱਲ ਕਰੀਏ ਤਾਂ ਸਿਰਫ 400 ਮੈਂਬਰ ਸੀ ਔਰ ਅੱਜ ਵੱਧ ਕੇ ਜਿਹੜੀ ਹੈ ਗਿਣਤੀ ਉਹ 4000 ਦੇ ਕਰੀਬ ਹੋ ਚੁੱਕੀ ਹੈ, ਜਿਨ੍ਹਾਂ 'ਚ ਕਰੀਬ ਕਰੀਬ 2800 ਵੋਟਰਸ ਨੇ ਔਰ 2300 ਦੇ ਕਰੀਬ ਕਰੀਬ ਜਿਹੜੀ ਉਹ ਵੋਟ ਉਹ ਪੋਲ ਹੋਈ ਹੈ। ਔਰ ਗਿਣਤੀ ਵਧਣ ਕਰਕੇ ਯੂਥ 'ਚ ਜੋਸ਼ ਵੀ ਹੈ, ਯੂਥ 'ਚ ਹੋਸ਼ ਵੀ ਹੈ ਔਰ ਅਸੀਂ ਚਾਹਾਂਗੇ ਵੀ ਯੂਥ ਅੱਗੇ ਆਵੇ ਅਤੇ ਬਾਰ ਨੂੰ ਇੱਕ ਨਵਾਂ ਜਿਹੜਾ ਉਹ ਬੈਟਰਮੈਂਟ ਦੇ ਵਿਕਾਸ ਦੀ ਗੱਲ ਕਰੇ।
ਟੋਟਲ ਕਿੰਨੇ ਕੈਂਡੀਡੇਟ ਸੀਗੇ ਜਿਨ੍ਹਾਂ ਨੇ ਇਲੈਕਸ਼ਨ ਦੇ ਫਾਰਮ ਫਿਲ ਕੀਤੇ ਸੀਗੇ?
ਦੇਖੋ, ਪ੍ਰੈਜ਼ੀਡੈਂਟ ਦੀ ਇਲੈਕਸ਼ਨ ਦੇ ਲਈ ਦੋ ਕੈਂਡੀਡੇਟ ਸੀ, ਵਿਪਨ ਟੰਡ ਔਰ ਗੁਰਪ੍ਰੀਤ ਪਨੇਸਰ ਜੀ। ਗੁਰਪ੍ਰੀਤ ਪਨੇਸਰ ਜੀ ਜਿਹੜੇ ਆਪਣਾ 250 ਦੇ ਕਰੀਬ ਕਰੀਬ ਵੋਟਾਂ ਨਾਲ ਲੀਡ ਲੈ ਕੇ ਆਪਣਾ ਪ੍ਰਧਾਨ ਬਣੇ ਨੇ ਔਰ ਸੈਕਟਰੀ ਦੀ ਪੋਸਟ 'ਤੇ ਵਿੱਕੀ ਮਹਿਰਾ ਜੀ ਸੀ। ਵਿੱਕੀ ਮਹਿਰਾ ਜੀ ਜਿਹੜੇ ਉਹ ਉਹਨਾਂ ਨੇ ਸੇਠੀ ਰੋਹਿਤ ਸੇਠੀ ਜੀ ਨੂੰ ਹਰਾਇਆ ਔਰ ਜੁਆਇੰਟ ਸੈਕਟਰੀ ਦੀ ਪੋਸਟ 'ਤੇ ਸੌਰਵ ਸ਼ਰਮਾ ਜੀ ਸੀ ਔਰ ਫਾਈਨਾਂਸ ਸੈਕਟਰੀ ਦੀ ਪੋਸਟ 'ਤੇ ਜਿਹੜੇ ਰਕੇਸ਼ ਸ਼ਰਮਾ ਜੀ ਸੀ ਔਰ ਜਿਹੜਾ ਵਾਈਸ ਪ੍ਰੈਜ਼ੀਡੈਂਟ ਪੋਸਟ 'ਤੇ ਗੁਰਪ੍ਰੀਤ ਸਿੰਘ ਘੁੰਮਣ ਸੀ। ਸੱਤ ਜਿਹੜੇ ਸਾਡੇ ਐਗਜ਼ੈਕਟਿਵ ਮੈਂਬਰ ਚੁਣੇ ਗਏ ਨੇ, ਤਿੰਨ ਲੇਡੀਜ਼ ਖੜ੍ਹੀਆਂ ਸੀ, ਉਹਨਾਂ 'ਚ ਦੋ ਲੇਡੀਜ਼ ਮੈਂਬਰ ਚੁਣੇ ਗਏ ਔਰ ਚਾਰ ਜਿਹੜੇ ਨੇ ਸੀਨੀਅਰ ਐਗਜ਼ੈਕਟਿਵ ਮੈਂਬਰ ਜਿਹੜੇ ਫਸਟ ਟਾਈਮ ਇੰਟਰੋਡਿਊਸ ਕੀਤਾ ਬਾਰ ਵੱਲੋਂ, ਉਹ ਚਾਰੋਂ ਦੇ ਚਾਰੇ ਅਨਅਪੋਜ਼ਡ ਚੁਣੇ ਗਏ।
ਟੋਟਲ ਕਿੰਨੇ ਸੀਗੇ ਕੈਂਡੀਡੇਟ ਜਿਹੜੇ ਹਾਰੇ ਵੀ ਹੈ ਵਿੱਚ ਤੇ ਜਿੱਤੇ ਕਿੰਨੇ ਆ ਤੇ ਜਿਹੜੇ ਹੋਰ ਕੈਂਡੀਡੇਟ ਜਿਨ੍ਹਾਂ ਨੇ ਟੋਟਲ ਜੀ?
ਦੇਖੋ, ਟੋਟਲ ਪ੍ਰੈਜ਼ੀਡੈਂਟ ਵਾਸਤੇ ਦੋ ਸੀ, ਵਾਈਸ ਪ੍ਰੈਜ਼ੀਡੈਂਟ ਵਾਸਤੇ ਦੋ ਸੀ ਔਰ ਜੁਆਇੰਟ ਸੈਕਟਰੀ ਵਾਸਤੇ ਚਾਰ ਕੈਂਡੀਡੇਟ ਸੀ ਔਰ ਫਾਈਨਾਂਸ ਸੈਕਟਰੀ ਵਾਸਤੇ ਵੀ ਦੋ ਸੀ ਔਰ ਫਾਈਨਾਂਸ ਸੈਕਟਰੀ ਵਾਸਤੇ ਵੀ ਦੋ ਕੈਂਡੀਡੇਟ ਸੀ ਔਰ ਐਗਜ਼ੈਕਟਿਵ ਦੇ ਜਿਹੜੇ ਸੀ ਉਹ ਕਰੀਬ ਕਰੀਬ 13 ਕੈਂਡੀਡੇਟ ਸੀ, ਜਿਹਨਾਂ ਨੂੰ ਸੱਤ ਚੁਣੇ ਗਏ ਔਰ ਸਾਡੇ ਸੀਨੀਅਰ ਐਗਜ਼ੈਕਟਿਵ ਦੀ ਪੋਸਟ 'ਤੇ ਸਿਰਫ ਚਾਰ ਮੈਂਬਰ ਸੀ ਤੇ ਚਾਰੋਂ ਅਨਅਪੋਜ਼ਡ ਚੁਣੇ ਗਏ।
ਹਾਂਜੀ। ਅਗਲਾ ਕਦਮ ਜਿੱਦਾਂ ਲੱਗ ਰਿਹਾ ਕਿ ਯੂਥ ਨੂੰ ਮੌਕਾ ਮਿਲਿਆ ਤੇ ਵਕੀਲਾਂ ਦੀਆਂ ਬਹੁਤ ਜ਼ਿਆਦਾ ਜਿਹੜੀਆਂ ਸਮੱਸਿਆਵਾਂ ਨੇ।
ਦੇਖੋ, ਮੇਨ ਜਿਹੜੀ ਹੈ ਪ੍ਰੋਬਲਮ ਜਿਹੜੀ ਹੈ ਨਾ ਯੂਥ ਨੂੰ ਆ ਰਹੀ ਹੈ, ਯੂਥ ਨੂੰ ਚੈਂਬਰਸ ਦੀ ਪ੍ਰੋਬਲਮ ਹੈ, ਲਾਇਬ੍ਰੇਰੀ ਅਪਡੇਟ ਹੋਣ ਵਾਲੀ ਹੈ, ਪਾਰਕਿੰਗ ਦੀ ਬਹੁਤ ਬਹੁਤ ਵੱਡੀ ਸਮੱਸਿਆ ਜਿਹੜੀ ਕਿ ਪਾਰਕਿੰਗ ਕੋਰਟ ਕੰਪਲੈਕਸ ਦੇ ਅੰਦਰ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਹੈ। ਹੋਰ ਵੀ ਕਈ ਸਮੱਸਿਆਵਾਂ ਨੇ ਜਿਹੜੀਆਂ ਕਿ ਜਿਹਦੇ ਨਾਲ ਵਕੀਲ ਜੂਝ ਰਹੇ ਨੇ, ਜਿਸ ਤਰ੍ਹਾਂ ਕਿ ਆਪਣਾ ਸਾਡੇ ਲਿਫਟ, ਦੋ ਲਿਫਟ ਹੀ ਕੰਮ ਕਰ ਰਹੀਆਂ ਨੇ ਔਰ ਲਿਫਟ ਵਧਣੀਆਂ ਚਾਹੀਦੀਆਂ, 4 ਤੋਂ 5 ਲਿਫਟਸ ਹੋਣੀਆਂ ਚਾਹੀਦੀਆਂ। ਪਰ ਅਸੀਂ ਜੋ ਵੀ ਬੈਟਰਮੈਂਟ ਹੋਏਗਾ ਆਪਣਾ, ਜਿਸ ਤਰ੍ਹਾਂ ਕਿ ਯੂਥ ਨੂੰ ਚੈਂਬਰਸ ਅਸੀਂ ਕਿਸ ਤਰ੍ਹਾਂ ਪ੍ਰੋਵਾਈਡ ਕਰਨੇ ਆ, ਉਸ ਵਾਸਤੇ ਅਸੀਂ ਵਧੀਆ ਪਾਲਿਸੀ ਬਣਾਵਾਂਗੇ। ਸੀਨੀਅਰਸ ਜਿਹੜੇ ਮੈਂਬਰਸ ਨੇ, ਜਿਸ ਤਰ੍ਹਾਂ ਕਿ 65 ਇਅਰਸ ਤੋਂ ਅਬਵ ਹੋ ਜਾਂਦੇ ਨੇ, ਉਹਨਾਂ ਨੂੰ ਕੋਈ ਪੈਨਸ਼ਨ ਵਗੈਰਾ ਨਹੀਂ ਮਿਲਦੇ, ਉਹਨਾਂ ਵਾਸਤੇ ਵੀ ਅਸੀਂ ਕੁਛ ਨਾ ਕੁਛ ਸੋਚਾਂਗੇ ਵੀ ਆਪਣਾ ਸੀਨੀਅਰਸ ਨੂੰ ਅਸੀਂ ਕਿਸ ਤਰ੍ਹਾਂ ਅਕੋਮੋਡੇਟ ਕਰ ਸਕਦੇ ਹਾਂ, ਉਹਨਾਂ ਦੀ ਫੈਮਿਲੀ ਨੂੰ ਅਸੀਂ ਜਾਂ ਵਨ ਟਾਈਮ ਕੋਈ ਆਪਣਾ ਇਹਨਾਂ ਨੂੰ ਦਈਏ, ਪੈਸੇ ਦੇਈਏ, ਕਿਉਂਕਿ ਸੀਨੀਅਰਸ ਨੂੰ ਨਾ ਕੋਈ ਗ੍ਰਾਂਟ ਮਿਲਦੀ ਨਾ ਕੋਈ, ਸਾਰੀ ਜ਼ਿੰਦਗੀ ਉਹ ਸੇਵਾ ਕਰਦੇ ਨੇ ਬਾਰ 'ਤੇ ਔਰ ਉਹ ਬਾਰ ਦੀ ਵੀ ਡਿਊਟੀ ਬਣਦੀ ਹੈ ਵੀ ਸੀਨੀਅਰਸ ਵਾਸਤੇ ਕੁਛ ਨਾ ਕੁਛ ਸੋਚਣ ਦੇ, ਯੂਥ ਵਾਸਤੇ ਕੁਛ ਨਾ ਕੁਛ।
ਸਰਕਾਰ ਵੱਲੋਂ ਕਿਸੇ ਤਰੀਕੇ ਦੀ ਮਦਦ ਮੁਹੱਈਆ ਕਰਾਈ ਜਾਂਦੀ ਹੈ ਬਾਰ ਨੂੰ?
ਦੇਖੋ, ਸਰਕਾਰ ਵੱਲੋਂ ਕਿਸੇ ਵੀ ਤਰੀਕੇ ਦੀ ਜਿਹੜੀ ਆਪਣਾ ਕੋਈ ਵੀ ਹੈਲਪ ਵਗੈਰਾ ਨਹੀਂ ਹੁੰਦੀ। ਅਸੀਂ ਸਿਰਫ ਫੰਡਸ ਆਪਣੇ ਮੈਂਬਰਸ ਕੋਲ ਜਨਰੇਟ ਕਰਨੇ ਆ ਔਰ ਉਸ ਫੰਡ ਦੇ ਨਾਲ ਹੀ ਬਾਰ ਚੱਲਦੀ। ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਵੀ ਫੰਡਸ ਜਿਹੜੇ ਨੇ ਇਸ ਵਾਰੀ, ਕਿਉਂਕਿ ਸਾਡੀ ਜਿਹੜੀ ਟਰਮ ਹੈ 1 ਸਾਲ ਦੀ ਟਰਮ ਹੈ, ਅਸੀਂ ਕੋਸ਼ਿਸ਼ ਕਰਾਂਗੇ ਫੰਡਸ ਰੇਜ਼ ਕੀਤੇ ਜਾਣ। ਕੋਈ ਵੀ ਮਿਨਿਸਟਰ, ਕੋਈ ਵੀ ਮੰਤਰੀ, ਕੋਈ ਵੀ ਐਮਪੀ ਜਿਹੜਾ ਵੀ, ਅਸੀਂ ਹਰ ਇੱਕ ਨੂੰ ਇਨਵਾਈਟ ਕਰਾਂਗੇ ਬਿਨਾਂ ਕਿਸੇ ਭੇਦਭਾਵ ਤੋਂ ਵੀ ਇਹ ਕਿਸ ਕਿਸ ਪਾਰਟੀ ਨਾਲ ਸੰਬੰਧਿਤ ਹੈ। ਬਾਰ ਦੀ ਵੈਲਫੇਅਰ ਵਾਸਤੇ ਅਸੀਂ ਫੰਡਸ ਕਿਸੇ ਕੋਲ ਵੀ ਹੋਏਗਾ, ਚਾਹੇ ਉਹ ਚੀਫ ਮਿਨਿਸਟਰ ਹੋਵੇ, ਚਾਹੇ ਉਹ ਐਮਪੀ ਹੋਵੇ, ਚਾਹੇ ਸੈਂਟਰ ਦਾ ਮਿਨਿਸਟਰ ਹੋਵੇ, ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਜਿਹੜੇ ਡਿਗਨਿਟਰੀਜ਼ ਆ ਉਹਨਾਂ ਨੂੰ ਇਨਵਾਈਟ ਕਰਾਂਗੇ, ਜਿਹਦੇ ਨਾਲ ਫੰਡਸ ਅਸੀਂ ਵੱਧ ਤੋਂ ਵੱਧ ਲਿਆਵਾਂਗੇ ਔਰ ਬਾਰ ਦੀ ਵੈਲਫੇਅਰ ਵਾਸਤੇ, ਕਿਉਂਕਿ ਫੰਡਸ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ। ਜੇ ਫੰਡਸ ਹੋਣਗੇ ਤਾਂ ਅਸੀਂ ਯੰਗਸਟਰਸ ਦੀ ਵੀ ਹੈਲਪ ਕਰ ਸਕਦੇ ਹਾਂ, ਜੇ ਫੰਡਸ ਹੋਣਗੇ ਤਾਂ ਅਸੀਂ ਜਿਹੜਾ ਉਹ ਆਪਣਾ ਜਿਹੜਾ ਸੀਨੀਅਰਸ ਦੀ ਵੀ ਹੈਲਪ ਕਰ ਸਕਦੇ ਹਾਂ। ਇਸ ਤੋਂ ਇਲਾਵਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀ ਮਲਟੀਨੈਸ਼ਨਲ ਕੰਪਨੀਜ਼ ਹੈ ਉਹਨਾਂ ਨੂੰ, ਜਿਸ ਤਰ੍ਹਾਂ ਯੂਨੀਵਰਸਿਟੀ ਲੈਵਲ 'ਤੇ ਹੁੰਦਾ ਵੀ ਆਪਣਾ ਜਿਸ ਤਰ੍ਹਾਂ ਅਸੀਂ ਪੈਨਲਸ ਵਗੈਰਾ ਹੁੰਦੇ ਨੇ, ਅਸੀਂ ਟਾਈ ਅਪ ਕਰਾਂਗੇ ਜਿਹੜੀਆਂ ਵੱਡੀਆਂ ਐਮਐਨਸੀ ਨੇ ਔਰ ਜਿਸ ਨਾਲ ਪੈਕੇਜ ਵਗੈਰਾ ਜਿਹੜੇ ਐਡਵੋਕੇਟਸ ਲੀਗਲ ਹਾਇਰ ਆਪਣਾ ਲੀਗਲ ਐਡਵੋਕੇਟਸ ਜਿਹੜੇ ਹਾਇਰ ਕਰਦੇ ਨੇ, ਅਸੀਂ ਉਹਨਾਂ ਦੀ ਵੀ ਸਰਵਿਸਿਜ਼ ਲਵਾਂਗੇ ਤਾਂ ਕਿ ਜਿਹੜੇ ਅਸੀਂ ਵੱਧ ਤੋਂ ਵੱਧ ਜਿਹੜੇ ਜੂਨੀਅਰਸ ਨੇ ਜਿਹੜੇ ਕਿ ਆਉਂਦੇ ਨੇ, ਉਹਨਾਂ ਨੂੰ ਅੱਛੀਆਂ ਪੋਸਟ 'ਤੇ ਅੱਛਾ ਜਿਹੜਾ ਰੈਮੂਨਰੇਸ਼ਨ ਵਗੈਰਾ ਮਿਲ ਸਕੇ।
ਪਿਛਲੀ ਜਿਹੜੀ ਕਾਰਜਕਾਰੀ ਟੀਮ ਸੀਗੀ ਤੁਹਾਡੀ ਬਾਰ ਐਸੋਸੀਏਸ਼ਨ, ਉਹਦੇ ਕਾਰਜਕਾਰੀ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਿਛਲੀ ਅੱਜ ਤੱਕ ਜਿੰਨੀਆਂ ਵੀ ਆਪਣਾ ਕਾਰਜਕਾਰਨੀ ਨੇ, ਜਿੰਨੀਆਂ ਵੀ ਐਗਜ਼ੈਕਟਿਵਸ ਦੀਆਂ ਟੀਮਸ ਨੇ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਜਿੰਨਾ ਵੀ ਉਹਨਾਂ ਨੂੰ ਸਮਾਂ ਮਿਲਿਆ ਔਰ ਜੋ ਬੈਸਟ ਬਾਰ ਵਾਸਤੇ ਕਰ ਸਕਦੇ ਸੀ, ਚਾਹੇ ਉਹ ਪ੍ਰਦੀਪ ਸੈਣੀ ਜੀ ਹੋਣ, ਚਾਹੇ ਵਿਪਨ ਢੰਡ ਜੀ ਹੋਣ, ਜਿਹੜਾ ਵੀ ਪ੍ਰੈਜ਼ੀਡੈਂਟ ਬਣਿਆ ਉਹਨੇ ਪੂਰੇ ਜ਼ੋਰ ਦੇ ਨਾਲ ਬਾਰ ਦੀ ਵੈਲਫੇਅਰ ਵਾਸਤੇ ਕੰਮ ਕੀਤਾ।
ਸਰ।